ਸਤਿ ਸ਼੍ਰੀ ਅਕਾਲ ਦੋਸਤੋ, ਆਦਾਬ ਤੇ ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਅ, ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਚਾਰ ਦਿਨ ਜੰਗ ਚੱਲੀ ਆ ਉਹਦੇ ਬਾਰੇ ਦੇ ਵਿੱਚ। ਤਾਂ ਕਾਫੀ ਗੱਲਾਂ ਉੱਠ ਰਹੀਆਂ ਨੇ ਆਪਣੇ ਇੰਡੀਆ ਦੇ ਵਿੱਚ ਵੀ ਤੇ ਪਾਕਿਸਤਾਨ ਦੇ ਵਿੱਚ ਵੀ। ਤੇ ਅਸੀਂ ਕਿਉਂਕਿ ਅ, ਪਿਛਲੇ ਨਵੰਬਰ ਦੇ ਵਿੱਚ ਪਾਕਿਸਤਾਨ ਜਾ ਕੇ ਆਏ ਸੀ, ਤਾਂ ਕੁਛ ਉਂਗਲਾਂ ਜਿਹੜੀਆਂ ਹੈਗੀਆਂ ਉਹ ਸਾਡੇ ਵੱਲ ਵੀ ਉੱਠ ਰਹੀਆਂ ਨੇ ਕਿ ਤੁਸੀਂ ਤਾਂ ਬੜੇ ਸੋਹਲੇ ਗਾਉਂਦੇ ਸੀ ਤੇ ਉਧਰੋਂ ਬੰਬ ਆ ਰਹੇ ਨੇ, ਮਜੈਲਾਂ ਆ ਰਹੀਆਂ ਨੇ। ਤਾਂ ਅੱਜ ਆਪਾਂ ਇਸ ਟੌਪਿਕ ਤੇ ਗੱਲ ਕਰਾਂਗੇ ਔਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅ, ਸਿੱਖੀ ਸਿਧਾਂਤ ਦੇ ਬਾਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਿਹੜਾ ਪੰਜਾਬ ਆ, ਜਿਹੜਾ ਸਿੱਖ ਹੈ, ਉਹ ਸਰਬੱਤ ਦਾ ਭਲਾ ਚਾਹੁਣ ਵਾਲੀ ਕੌਮ ਹੈ ਤੇ ਸਰਬੱਤ ਦਾ ਭਲਾ ਚਾਹੁਣ ਵਾਲੀ ਅ, ਆਉਣ ਵਾਲਾ ਦੇਸ਼ ਹੈਗਾ। ਅ, ਪਰ ਜਦੋਂ ਅ, ਦੁਸ਼ਮਣ ਚੜ੍ਹ ਕੇ ਆ ਜਾਵੇ ਤਾਂ ਉਦੋਂ ਜਿਹੜਾ ਹੈਗਾ ਅ, ਸਾਨੂੰ ਅ, ਗੁਰੂ ਗੋਬਿੰਦ ਸਿੰਘ ਨੇ ਵੀ ਕਿਹਾ ਹੈ ਕਿ ਉਦੋਂ ਜਿਹੜਾ ਹੈਗਾ ਤੁਸੀਂ ਆਪਣਾ ਦੂਸਰਾ ਰੂਪ ਜਿਹੜਾ ਹੈਗਾ ਉਹ ਵੀ ਦਿਖਾਉਣਾ ਹੈਗਾ। ਤੇ ਅਸੀਂ ਹਰੀ ਸਿੰਘ ਨਲੂਏ ਦੀ ਅ, ਦੇ ਵਾਰਸ ਹੈਗੇ ਹਾਂ, ਉਹਦੀ ਕੌਮ ਹੈਗੇ ਹਾਂ, ਤੇ ਫਿਰ ਸਾਨੂੰ ਜਿਹੜਾ ਹੈਗਾ ਉਹ ਰੂਪ ਵੀ ਅ, ਦਿਖਾਉਣਾ ਆਉਂਦਾ ਹੈਗਾ। ਅ, ਤਾਂ ਪਰ ਗੱਲ ਕੀ ਹੈ ਕਿ ਕਿਉਂਕਿ ਮੈਂ ਮੀਡੀਆ ਦੇ ਵਿੱਚ ਹੈਗਾ, ਤਾਂ ਗੱਲ ਆਪਾਂ ਸਟਾਰਟ ਮੀਡੀਆ ਤੋਂ ਹੀ ਕਰਦੇ ਹਾਂ। ਅ, ਮੀਡੀਆ ਨੇ ਅ, ਇਸ ਜੰਗ ਦੇ ਦੌਰਾਨ ਬੜਾ ਗੰਦ ਪਾਇਆ, ਉਹ ਚਾਹੇ ਭਾਰਤੀ ਮੀਡੀਆ ਹੋਵੇ ਤੇ ਉਹ ਚਾਹੇ ਪਾਕਿਸਤਾਨੀ ਮੀਡੀਆ ਹੋਵੇ, ਅ, ਸਾਰੀਆਂ ਹੱਦਾਂ ਬੰਨੇ ਪਾਰ ਕਰ ਦਿੱਤੀਆਂ। ਤੇ ਕਈ ਜਿਹੜੇ ਮੀਡੀਆ ਘਰਾਣੇ ਹੈਗੇ ਉਹਨਾਂ ਨੇ ਤਾਂ ਅ, ਯੁੱਧ ਸ਼ੁਰੂ ਹੋਣ ਤੋਂ ਹਫ਼ਤਾ ਪਹਿਲਾਂ ਹੀ ਯੁੱਧ ਸ਼ੁਰੂ ਕਰ ਦਿੱਤਾ ਸੀ। ਤੇ ਅਸਲ ਦੇ ਵਿੱਚ ਯੁੱਧ ਕਹਿਣਾ ਸੌਖਾ ਹੈ ਤੇ ਯੁੱਧ ਨੂੰ ਸਹਿਣਾ ਬੜਾ ਔਖਾ ਹੈ। ਤੇ ਜਿਨ੍ਹਾਂ ਦੇ ਉੱਤੇ ਅ, ਯੁੱਧ ਦਾ ਵਾਰ ਹੋਇਆ, ਜਿਹੜੇ ਇਸ ਯੁੱਧ ਦਾ ਸ਼ਿਕਾਰ ਹੋਏ ਨੇ, ਹਾਲਾਤ ਉਹਨਾਂ ਨੂੰ ਪੁੱਛੋ। ਨੁਕਸਾਨ ਚਾਹੇ ਇੱਧਰ ਹੋਇਆ ਚਾਹੇ ਉੱਧਰ ਹੋਇਆ, ਤੇ ਜਦੋਂ ਵੀ ਮਾਨਵ ਜਾਤੀ ਦਾ ਨੁਕਸਾਨ ਹੁੰਦਾ ਹੈ ਤਾਂ ਉਦੋਂ ਫਿਰ ਏਤੀ ਮਾਰ ਪਈ ਕੁਰਲਾਣੇ ਵਾਲੀ ਗੱਲ ਹੈਗੀ ਹੈ। ਤਾਂ ਸਾਡੀ ਸਾਰਿਆਂ ਦੇ ਨਾਲ ਸਿੰਪਥੀ ਹੈ, ਉਹ ਚਾਹੇ ਅ, ਭਾਰਤ ਦੇ ਵਿੱਚ ਜ਼ਖਮੀ ਹੋਏ ਨੇ ਤੇ ਉਹ ਚਾਹੇ ਪਾਕਿਸਤਾਨ ਦੇ ਵਿੱਚ ਜ਼ਖਮੀ ਹੋਏ ਨੇ। ਸਾਡੇ ਕੋਲੇ ਬੜੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਹ ਸੋਸ਼ਲ ਮੀਡੀਆ ਤੋਂ ਆ ਰਹੀਆਂ ਨੇ, ਜਿਹੜੀਆਂ ਇਹ ਨੁਕਸਾਨ ਦਰਸਾਉਂਦੀਆਂ ਨੇ ਕਿ ਪਾਕਿਸਤਾਨ ਦੇ ਵਿੱਚ ਬੜਾ ਨੁਕਸਾਨ ਹੋਇਆ। ਖਾਸ ਕਰ ਮੇਰੇ ਕੋਲ ਜਿਹੜੀ ਇੱਕ ਦਰਦਨਾਕ ਵੀਡੀਓ ਜਿਹੜੀ ਆਈ ਹੈਗੀ ਆ ਉਹ ਸ਼ੇਖੂਪੁਰੇ ਦੀ ਹੈ ਕਿ ਸ਼ੇਖੂਪੁਰਾ ਜਿਹੜਾ ਹੈਗਾ ਹੈ, ਉਹ ਬੁਰੀ ਤਰ੍ਹਾਂ ਦੇ ਨਾਲ ਨਸ਼ਟ ਹੋਇਆ, ਉਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਔਰ ਉਹ ਪਾਕਿਸਤਾਨੀ ਕਿਸੇ ਅ, ਜਿਹੜਾ ਨਾਗਰਿਕ ਹੈਗਾ ਉਹਦੇ ਵੱਲੋਂ ਉਹ ਹੀ ਬਣਾਇਆ ਗਿਆ ਸੀ। ਤੇ ਜਦੋਂ ਮੈਂ ਅ, ਪਿਛਲੇ ਸਾਲ ਜਿਹੜਾ ਹੈਗਾ ਪਾਕਿਸਤਾਨ ਗਿਆ ਸੀ ਤਾਂ ਮੈਂ ਵੀ ਸ਼ੇਖੂਪੁਰੇ ਗਿਆ ਸੀ। ਜਦੋਂ ਅ, ਗੁਰਦੁਆਰਾ ਜਿਹੜਾ ਹੈਗਾ ਅ, ਜਿੱਥੇ ਗੁਰੂ ਸਾਹਿਬ ਨੇ ਲੰਗਰ ਪ੍ਰਥਾ ਸ਼ੁਰੂ ਕੀਤੀ ਸੀਗੀ, ਤਾਂ ਉੱਥੋਂ ਗੁਰਦੁਆਰਾ ਸੱਚਾ ਸੌਦਾ, ਉੱਥੋਂ ਅਸੀਂ ਆ ਰਹੇ ਸੀ ਤਾਂ ਅਸੀਂ ਸ਼ੇਖੂਪੁਰੇ ਦੇ ਵਿੱਚ ਦੀ ਆਏ ਸੀ। ਬੜਾ ਵੱਡਾ ਸ਼ਹਿਰ ਸੀਗਾ ਸ਼ੇਖੂਪੁਰਾ ਦਾ, ਤਾਂ ਔਰ ਬੜਾ ਇਤਿਹਾਸ ਹੈ ਉਹਦਾ। ਅ, ਸਿੱਖ ਧਰਮ ਦੇ ਨਾਲ ਗੱਲ ਕਰੀਏ ਤਾਂ ਸਿੱਖ ਇਤਿਹਾਸ ਉੱਥੇ ਬੜਾ ਪਿਆ ਹੋਇਆ ਹੈਗਾ। ਤਾਂ ਸੋਸ਼ਲ ਮੀਡੀਆ ਦੇ ਇੱਕ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ, ਜਿਹੜੀ ਪਾਕਿਸਤਾਨ ਦੀ ਇੱਕ ਐਂਕਰ ਹੈਗੀ ਹੈ, ਬੜੇ ਲੁੱਚੇ ਜਿਹੇ ਸ਼ਬਦ, ਬੜੇ ਦੋ ਹਰਫੀ ਜਿਹੜੀ ਹੈ ਜਿਹੜੀ ਗੱਲਬਾਤ ਉਹਨੇ ਕੀਤੀ ਹੈਗੀ ਹੈ ਕਿ ਜਦੋਂ ਪਾਕਿਸਤਾਨ ਕਰਦਾ ਤੇ ਐਂ ਕਰਦਾ ਤੇ ਜਦੋਂ ਇਹ ਕਰਦਾ ਤਾਂ ਉਦੋਂ ਐਂ ਕਰਦਾ। ਤਾਂ ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਤੇ ਜਦੋਂ ਕਿਸੇ ਦੇ ਨਾਲ ਵਾਹ ਪੈਂਦਾ ਹੈਗਾ ਨਾ, ਉਦੋਂ ਪਤਾ ਲੱਗਦਾ ਕਿ ਨਿੱਤਰੂ ਵੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ। ਤਾਂ ਘੱਟ ਕੀ ਤੁਸੀਂ ਇੰਡੀਆ ਨੂੰ ਬੜਾ ਬੜਾ ਘੱਟ ਆਂਕ ਰਹੇ ਹੋ? ਤੇ ਕਈ ਤਾਂ ਜਿਹੜੇ ਪਾਕਿਸਤਾਨ ਦੇ ਜਿਹੜੇ ਮੀਡੀਆ ਵਾਲੇ ਹੈਗੇ ਨੇ, ਉਹਨਾਂ ਨੇ ਇਹ ਕਹਿਤਾ ਕਿ ਜਿਹੜਾ ਹੈਗਾ ਪੰਜਾਬ ਦਾ ਬਠਿੰਡਾ ਤਬਾਹ ਕਰਤਾ, ਲੁਧਿਆਣਾ ਤਬਾਹ ਕਰਤਾ, ਜਲੰਧਰ ਤਬਾਹ ਕਰਤਾ। ਤੇ ਮੈਂ ਕਿਉਂਕਿ ਪੰਜਾਬ, ਇੰਡੀਅਨ ਪੰਜਾਬ ਦੇ ਵਿੱਚ ਰਹਿਣਾ, ਤਾਂ ਮੈਨੂੰ ਤਾਂ ਕੋਈ ਇੱਦਾਂ ਦਾ ਨਹੀਂ ਕੋਈ ਤਬਾਹ ਹੋਇਆ ਦਿਖਦਾ। ਹਾਂ, ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ, ਮੇਰੇ ਘਰ ਦੇ ਉੱਤੋਂ ਦੀ, ਮੇਰੇ ਘਰ ਦੇ ਨੇੜੇ ਮਜੈਲ ਡਿੱਗੀ ਸੀ, ਜਿਹਨੂੰ ਜਿਹਨੂੰ ਜਿਹੜਾ ਹੈਗਾ ਇੰਡੀਅਨ ਫੋਰਸ ਨੇ ਡਿਸਟਰੋਏ ਕਰਤਾ ਸੀ, ਨਿਊਟਰਲਾਈਜ਼ ਅਸਮਾਨ ਦੇ ਵਿੱਚ ਹੀ ਕਰਤਾ ਸੀ ਤੇ ਉਹਦੇ ਥੱਲੇ ਖੋਲ ਜ਼ਰੂਰ ਡਿੱਗੇ ਹੈਗੇ ਆ। ਤੇ ਖੋਲ ਡਿੱਗਣ ਦੇ ਨਾਲ ਜੇ ਕੋਈ ਜ਼ਖਮੀ ਹੋਇਆ ਤਾਂ ਵੱਖਰੀ ਗੱਲ ਆ, ਤਾਂ ਸਿੱਧੇ ਰੂਪ ਦੇ ਵਿੱਚ ਇੱਥੇ ਕੋਈ ਜ਼ਖਮੀ ਨਹੀਂ ਹੋਇਆ ਸਿਵਾਏ ਫਿਰੋਜ਼ਪੁਰ ਦੇ ਔਰ ਸਿਵਾਏ ਕਸ਼ਮੀਰ ਦੇ ਪੁੰਛ ਦੇ। ਔਰ ਜਿਹੜਾ ਸਿਵਲੀਅਨਾਂ ਦੇ ਉੱਤੇ ਵਾਰ ਚਾਹੇ ਭਾਰਤੀ ਫੌਜ ਵੱਲੋਂ ਕੀਤਾ ਗਿਆ, ਚਾਹੇ ਪਾਕਿਸਤਾਨੀ ਫੌਜ ਦੇ ਵੱਲੋਂ ਕੀਤਾ ਗਿਆ, ਮੈਂ ਉਸ ਦੀ ਸਖਤ ਸ਼ਬਦਾਂ ਦੇ ਨਾਲ ਜਿਹੜੀ ਹੈਗੀ ਨਿੰਦਾ ਕਰਦਾ ਹੈਗਾ। ਔਰ ਜਿਸ ਤੱਕ ਮੀਡੀਆ ਦੀ ਗੱਲ ਕਰੀਏ, ਪਹਿਲਾਂ ਭਾਰਤੀ ਮੀਡੀਆ ਦੀ ਗੱਲ ਕਰਦੇ ਹਾਂ। ਭਾਰਤੀ ਮੀਡੀਆ, ਕੁਛ ਮੀਡੀਆ ਦਾ ਇਦਾਂ ਦਾ ਰਿਹਾ ਜਿਨ੍ਹਾਂ ਨੇ ਕਿਹਾ ਕਿ ਜਿਹੜਾ ਇੰਡੀਅਨ ਨੇਵੀ ਨੇ ਜਿਹੜਾ ਹੈਗਾ ਗੁਜਰਾਂਵਾਲਾ ਤਬਾਹ ਕਰਤਾ। ਤਾਂ ਭਲੇ ਮਾਨਸੋ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜਾ ਗੁਜਰਾਂਵਾਲਾ ਹੈਗਾ ਉਹ ਪਾਕਿਸਤਾਨ ਦੇ ਵਿਚਕਾਰ ਸਥਿਤ ਹੈ, ਉੱਥੇ ਕੋਈ ਸਮੁੰਦਰ ਨਹੀਂ ਲੱਗਦਾ ਹੈਗਾ। ਤੇ ਫਿਰ ਤੁਸੀਂ ਬਿਨਾਂ ਸੋਚੇ ਸਮਝੇ ਗੱਲਾਂ ਛੱਡੀ ਜਾਂਦੇ ਹੋ ਬੈਠੇ, ਤੇ ਮਾੜਾ ਮੈਦਾਨ 'ਚ ਉਤਰੋ, ਜੇ ਤੁਹਾਨੂੰ ਦਮ ਹੈ ਤਾਂ ਤੁਸੀਂ ਆਪ ਮੈਦਾਨ ਦੇ ਵਿੱਚ ਆਓ ਨਾ, ਬਾਰਡਰ 'ਤੇ ਆਓ, ਫਿਰ ਫਿਰ ਪਤਾ ਲੱਗਦਾ। ਤੇ ਇੱਕ ਗੱਲ ਮੈਨੂੰ ਹੋਰ ਪਾਕਿਸਤਾਨ ਦੇ ਮੀਡੀਆ ਤੋਂ ਅੱਜ ਪਤਾ ਲੱਗੀ ਕਿ ਲੁਧਿਆਣੇ ਦੇ ਵਿੱਚ ਜਿਹੜਾ ਹੈਗਾ ਬੰਦਰਗਾਹ ਹੈਗੀ ਹੈ, ਤੇ ਸਾਡੇ ਭਾਰਤ ਦੀ ਸਰਕਾਰ ਤੇ ਪੰਜਾਬ ਸਰਕਾਰ ਨੇ ਅੱਜ ਤੱਕ ਸਾਡੇ ਤੋਂ ਲੁਧਿਆਣੇ ਵਿਚਲੀ ਜਿਹੜੀ ਬੰਦਰਗਾਹ ਸੀ ਉਹਨੂੰ ਲੁਕੋ ਕੇ ਰੱਖਿਆ। ਕਮਾਲ ਹੋ ਗਈ, ਜਿਹੜਾ ਸਮੁੰਦਰ ਸੀ ਉਹ ਸਾਡੇ ਤੋਂ ਲੁਕੋ ਕੇ ਰੱਖਿਆ, ਜਿਹੜਾ ਲੁਧਿਆਣੇ ਦੇ ਵਿੱਚ ਦੀ ਵਹਿੰਦਾ। ਮਾੜੀ ਮੋਟੀ ਯਾਰ ਗੱਲ ਜਦੋਂ ਕਰਦੇ ਹੋ ਸੋਚ ਸਮਝ ਕੇ ਕਰਿਆ ਕਰੋ। ਔਰ ਦੂਜੀ ਗੱਲ ਇਹ ਹੈ, ਇਹਦੇ ਨਾਲ ਸੰਬੰਧਿਤ ਹੀ ਮੈਂ ਕਹਿਣਾ ਕਿ ਸਾਨੂੰ ਲੁਧਿਆਣੇ ਦੇ ਜਿਹੜੇ ਬੰਦਰਗਾਹ ਹੈਗੀ ਆ ਉਹ ਪਾਕਿਸਤਾਨ ਦੇ ਆਰਮੀ ਦੇ ਵੱਲੋਂ ਤਬਾਹ ਕਰਨ ਦੇ ਨਾਲ ਇੰਨਾ ਦੁੱਖ ਨਹੀਂ ਹੋਇਆ ਜਿੰਨਾ ਦੁੱਖ ਇਸ ਗੱਲ ਦਾ ਹੋਇਆ ਕਿ ਸਾਨੂੰ ਜਿਹੜੀ ਸਾਡੀਆਂ ਸਰਕਾਰਾਂ ਨੇ ਇਹ ਲੁਧਿਆਣੇ ਦੀ ਬੰਦਰਗਾਹ ਲੁਕੋ ਕੇ ਰੱਖੀ, ਸਾਨੂੰ ਦੱਸਿਆ ਨਹੀਂ ਕਿ ਲੁਧਿਆਣੇ ਦੇ ਵਿੱਚ ਬੰਦਰਗਾਹ ਹੈਗੀ ਹੈ। ਉਹ ਭਲਿਓ ਮਾਨਸੋ, ਜਿਹੜੀ ਬੰਦਰਗਾਹ ਹੈਗੀ ਹੈ ਲੁਧਿਆਣੇ ਤੋਂ ਘੱਟ ਤੋਂ ਘੱਟ ਜਿਹੜੀ ਹੈਗੀ ਆ ਚਾਰ ਹਜ਼ਾਰ ਕਿਲੋਮੀਟਰ ਦੂਰ ਹੈ। ਕਾਂਢਲਾ ਕਹਿ ਦਈਏ ਜਾਂ ਮੁੰਬਈ ਹੈਗੀ ਆ, ਤਾਂ ਉੱਥੇ ਬੰਦਰਗਾਹ ਨੇ। ਤੇ ਜਿਹੜਾ ਮੀਡੀਆ ਹੈ ਬਿਨਾਂ ਸੋਚੇ ਸਮਝੇ ਐਵੇਂ ਹਵਾ 'ਚ ਟੱਟੂ ਛੱਡੀ ਜਾਂਦੇ ਨੇ। ਮਾੜਾ ਮੋਟਾ ਸੋਚ ਸਮਝ ਕੇ ਕੰਮ ਕਰਿਆ ਕਰੋ। ਤੇ ਜਦੋਂ ਵੀ ਜੰਗਾਂ ਲੱਗਦੀਆਂ ਨੇ ਉਦੋਂ ਨੁਕਸਾਨ ਜਿਹੜਾ ਹੈਗਾ ਉਹ ਆਵਾਮ ਦਾ ਹੁੰਦਾ ਹੈ। ਤੇ ਤੁਸੀਂ ਏਸੀ ਕਮਰਿਆਂ ਦੇ ਵਿੱਚ ਬੈਠੇ ਮਜੈਲਾਂ ਦਾਗੀ ਜਾਂਦੇ ਹੋ ਆਪਦੇ ਸ਼ਬਦਾਂ ਦੀਆਂ, ਤਾਂ ਸੋਚ ਸਮਝ ਲਿਆ ਕਰੋ।
ਔਰ ਹੁਣ ਇੱਕ ਗੱਲ ਕਰਦੇ ਹੈਗੇ ਆ, ਸੋਸ਼ਲ ਮੀਡੀਆ ਤੇ ਹੁਣ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਪੰਜਾਬ ਦਾ ਜਿਹੜਾ ਅ, ਪੰਜਾਬੀ ਟਰੈਵਲ ਕਪਲ ਆ, ਉਹ ਜਦੋਂ ਇੱਥੇ ਪਾਕਿਸਤਾਨ ਦੇ ਵਿੱਚ ਆਇਆ ਤਾਂ ਅਸੀਂ ਉਹਦੀ ਬੜੀ ਅ, ਖਿਦਮਤ ਕੀਤੀ, ਤੇ ਹੁਣ ਉਹ ਜਦੋਂ ਅ, ਇਸ ਵੇਲੇ ਅਫਗਾਨਿਸਤਾਨ ਦੇ ਵਿੱਚ ਟਰੈਵਲ ਕਰ ਰਹੇ ਹੈਗੇ ਆ ਤਾਂ ਉੱਥੋਂ ਅ, ਸਾਡੇ ਬਾਰੇ ਅ, ਬੁਰਾ ਭਲਾ ਬੋਲ ਰਹੇ ਆ। ਤੇ ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੋਮੀ। ਤੇ ਜਦੋਂ ਤੁਸੀਂ ਵ- ਜਿਹੜੇ ਹੈਗੇ ਹੋ ਉੱਥੇ ਬੈਠੇ ਚਵਲਾਂ ਮਾਰੀ ਜਾਂਦੇ ਹੋ ਖੇਤਾਂ ਦੇ ਵਿੱਚ ਕਿ ਅ, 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 ਅਸੀਂ ਪੰਜਾਬ ਦਾ ਜੇ ਕਰਤਾ, ਅਸੀਂ ਪੰਜਾਬ ਦਾ ਉਹ ਕਰਤਾ, ਤੇ ਉਦੋਂ ਤੇ ਮੈਂ ਇਸ ਗੱਲ ਦੇ ਵਿੱਚ ਜਿਹੜਾ ਹੈਗਾ ਅ, ਭਾਰਤੀ ਹੋਣ ਦੇ ਨਾਤੇ, ਭਾਰਤੀ ਪੰਜਾਬ ਦਾ ਨਾਗਰਿਕ ਹੋਣ ਦੇ ਨਾਤੇ ਇਹ ਕਹਿਣਾ ਕਿ ਜਿਹੜਾ ਅ, ਪੰਜਾਬੀ ਟਰੈਵਲ ਕਪਲ ਵਾਲੇ ਰਿਪਨ ਬਾਈ ਹੋਰਾਂ ਨੇ ਜਿਹੜੀ ਗੱਲ ਕਹੀ ਆ, ਮੈਂ ਉਹਦੇ ਨਾਲ ਖੜਾ ਹੈਗਾ। ਤੇ ਮ- ਇੱਕ ਗੱਲ ਦੂਜੀ ਇਹ ਵੀ ਹੈ ਕਿ ਅਸੀਂ ਅ, ਯੁੱਧ ਦਾ- ਯੁੱਧ ਨਹੀਂ ਚਾਹੁੰਦੇ, ਅਸੀਂ ਸ਼ਾਂਤੀ ਚਾਹੁੰਦੇ ਹਾਂ। ਅ, ਸਾਡਾ ਦੇਸ਼ ਜਿਹੜਾ ਹੈਗਾ ਵੱਡਾ ਹੈਗਾ ਤੇ ਅਸੀਂ ਅ, ਯੁੱਧ ਕਰਕੇ ਆਪਣਾ ਨੁਕਸਾਨ ਜ਼ਿਆਦਾ ਨਹੀਂ ਕਰਨਾ ਚਾਹੁੰਦੇ। ਜਦੋਂ ਯੁੱਧ ਹੁੰਦੇ ਨੇ, ਛੋਟੇ ਦੇਸ਼ ਤਾਂ ਮਲੀਆਮੇਟ ਹੁੰਦੇ ਹੀ ਹੁੰਦੇ ਨੇ, ਤੇ ਜਿਹੜਾ ਡਿਵੈਲਪ ਡਿਵੈਲਪਿੰਗ ਕੰਟਰੀ ਹੁੰਦਾ ਉਹਦਾ ਨੁਕਸਾਨ ਜ਼ਿਆਦਾ ਹੁੰਦਾ, ਕਿਉਂਕਿ ਯੁੱਧ ਦੇ ਨਾਲ ਵੀਹ ਪੱਚੀ ਸਾਲ ਪਿੱਛੇ ਚਲਿਆ ਜਾਂਦਾ ਹੈਗਾ। ਔਰ ਹੁਣ ਮੈਂ ਗੱਲ ਕਰਦਾ ਜਿਹੜਾ ਹੈਗਾ ਅ, ਪਾਕਿਸਤਾਨੀ ਅ, ਜਿਹੜਾ ਕਮੇਡੀ ਆਰਟਿਸਟ ਹੈ ਇਫਤਖਾਰ ਠਾਕੁਰ ਦੀ, ਤੇ ਉਹਨੇ ਬੜੀ ਚਵਲ ਮਾਰੀ, ਅਸੀਂ ਜੇ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਜੇ ਫਿਜ਼ਾਓਂ 'ਚ ਆਉਂਗੇ ਤਾਂ ਇਹ ਕਰ ਦਾਂਗੇ, ਜੇ ਅ, ਪਾਣੀ ਰਾਹੀਂ ਆਉਂਗੇ ਤਾਂ ਇਹ ਕਰ ਦਾਂਗੇ, ਜਦੋਂ ਜ਼ਮੀਨ ਤੇ ਆਉਂਗੇ ਤਾਂ ਇਹ ਕਰ ਦਾਂਗੇ। ਤੇ ਤੂੰ ਪਹਿਲੀ ਗੱਲ ਤਾਂ ਇਹ ਕਿ ਤੂੰ ਆਪ ਆ ਕੇ ਦੇਖਣਾ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਤੇ ਇਕੱਠ ਦੇ ਵਿੱਚ ਬਹਿ ਕੇ ਤਾੜੀਆਂ ਮਰਵਾਉਣੀਆਂ ਬੜੀਆਂ ਸੌਖੀਆਂ, ਜਦੋਂ ਮੈਦਾਨ 'ਚ ਉਤਰਦੇ ਆ ਨਾ ਉਦੋਂ ਪਤਾ ਲੱਗਦਾ ਹੈ। ਤੇ ਨਾਲੇ ਸੱਜ ਤਾਂ ਬੋਲੇ ਛਾਨਣੀ ਕੀ ਬੋਲੇ, ਪੇਚ ਅ, ਅ, ਪੇਚਕਸ ਵਰਗੇ ਨੱਕ ਵਰਗੇ ਇਸ ਕਲਾਕਾਰ ਨੂੰ ਪਹਿਲਾਂ ਆਪਣੇ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਹੈ ਕਿ ਤੂੰ ਪਾਕਿਸਤਾਨ ਦੇ ਵਿੱਚ ਅ, ਅ, ਜਿਹੜੇ ਲੋ ਲੈਵਲ ਦੇ ਡਰਾਮੇ ਹੈਗੇ ਆ ਉਹਦਾ ਕਲਾਕਾਰ ਹੁੰਦਾ ਸੀ, ਤੇ ਤੈਨੂੰ ਜਿਹੜਾ ਹੈਗਾ ਅ, ਪੰਜਾਬੀ ਫਿਲਮ ਇੰਡਸਟਰੀ ਨੇ ਤੈਨੂੰ ਵੱਡਾ ਪਲੇਟਫਾਰਮ ਦਿੱਤਾ ਤੇ ਹੁਣ ਤੂੰ ਬਹਿ ਕੇ ਚਵਲਾਂ ਮਾਰਦਾ ਹੈ। ਤੇ ਮੈਂ ਇੱਕ ਗੱਲ ਹੋਰ ਇਸ ਦੇ ਨਾਲ ਮੈਂ ਕਹਿ ਦੇਣਾ ਚਾਹੁੰਦਾ ਕਿ ਮੈਂ ਅ, ਅਮਰਿੰਦਰ ਗਿੱਲ ਮੇਰੇ ਅੱਛੇ ਦੋਸਤ ਨੇ, ਮੈਂ ਉਹਨਾਂ ਦੇ ਨਾਲ ਰਾਬਤਾ ਕੀਤਾ, ਉਹ ਕੈਨੇਡਾ ਸੀਗੇ, ਤਾਂ ਉਹਨਾਂ ਨੂੰ ਮੈਂ ਇਹ ਵੀ ਬੇਨਤੀ ਕੀਤੀ ਹੈ ਕਿ ਅ, ਇਸ ਤਰ੍ਹਾਂ ਦੇ ਜਿਹੜੇ ਕਲਾਕਾਰ ਹੈਗੇ ਨੇ ਉਹਨੂੰ ਫਿਊਚਰ ਦੇ ਵਿੱਚ ਨਾ ਲਿਆ ਜਾਵੇ। ਤੇ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਸੀ ਕਿ ਇੱਕ ਦੋ ਫਿਲਮਾਂ ਜਿਹੜੀਆਂ ਹੈਗੀਆਂ ਉਹ ਇਹਨਾਂ ਦੇ ਨਾਲ ਬਣੀਆਂ ਪਈਆਂ। ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਜਿਹੜੀਆਂ ਫਿਲਮਾਂ ਇਹਨੂੰ ਲੈ ਕੇ ਬਣੀਆਂ ਹੋਈਆਂ ਨੇ ਤਾਂ ਉਹ- ਉਹਨਾਂ ਨੂੰ ਐਡੀਟਿੰਗ ਕਰੋ ਜਾਂ ਰੀਸ਼ਡਿਊਲ ਕਰੋ, ਜਿਵੇਂ ਮਰਜ਼ੀ ਕਰੋ, ਤਾਂ ਇਸ ਤਰ੍ਹਾਂ ਦੇ ਕਲਾਕਾਰ ਦੀਆਂ ਜਿਹੜੀਆਂ ਫਿਲਮਾਂ ਉਹ ਅਸੀਂ ਬਿਲਕੁਲ ਨਹੀਂ ਦੇਖਾਂਗੇ, ਅਸੀਂ ਸਿੱਧੇ ਤੌਰ ਤੇ ਬਾਈਕਾਟ ਕਰਾਂਗੇ। ਭਾਰਤੀ ਪੰਜਾਬ ਦੇ ਜਿਹੜੇ ਅ, ਬਾਲੀਵੁੱਡ ਦੇ ਕਲਾਕਾਰ ਨੇ ਉਹਨਾਂ ਨੇ ਸਾਫ਼ ਜਿਹੜਾ ਹੈਗਾ ਮਨਾ ਕਰਤਾ ਕਿ ਅਸੀਂ ਇਫਤਖਾਰ ਠਾਕਰ ਦੇ ਨਾਲ ਕਿਸੇ ਵੀ ਫਿਲਮ ਦੇ ਵਿੱਚ ਕੋਈ ਵੀ ਕਿਰਦਾਰ ਨਹੀਂ ਨਿਭਾਵਾਂਗੇ। ਤਾਂ ਹੁਣ ਜਿਹੜੇ ਅ, ਦੂਜੇ ਬਾਲੀਵੁੱਡ ਇੰਡਸਟਰੀ ਦੇ ਜਿਹੜੇ ਵੱਡੇ ਘਰਾਣੇ ਆ, ਮੈਂ ਉਹਨਾਂ ਨੂੰ ਵੀ ਜਿਹੜੀ ਬੇਨਤੀ ਕਰਦਾ ਹੈਗਾ ਕਿ ਇਸ ਤਰ੍ਹਾਂ ਦੇ ਕਲਾਕਾਰ ਨੂੰ ਆਪਣੀਆਂ ਫਿਲਮਾਂ ਦੇ ਵਿੱਚ ਥਾਂ ਨਾ ਦਿੱਤਾ ਜਾਵੇ। ਤੇ ਔਰ ਇੱਕ ਗੱਲ ਜਿਹੜੀ ਹੋਰ ਮੈਂ ਕਹਿਣਾ ਚਾਹੁੰਦਾ ਕਿ ਅ, ਥੁੱਕ ਕੇ ਚੱਟਣ ਵਾਲੀ ਗੱਲ। ਪਹਿਲਾਂ ਤਾਂ ਇਹ ਬੜੀਆਂ ਭੁਬਕੀਆਂ ਮਾਰਦਾ ਸੀ, ਬੜੀਆਂ ਗੱਲਾਂ ਕਰਦਾ ਸੀ ਕਿ ਜੇ ਕਰ ਦਾਂਗੇ, ਉਹ ਕਰ ਦਾਂਗੇ, ਤੇ ਹੁਣ ਐਡੀ ਛੇਤੀ ਜਿਹੜੇ ਹੈਗੀ ਆ ਮੋਕ ਵੀ ਮਾਰ ਗਿਆ। ਇੱਕ ਜਿਵੇਂ ਕਹਾਵਤ ਨਹੀਂ ਹੁੰਦੀ ਕਿ ਬੜਕ ਮਾਰਦਾ ਕਹਿੰਦਾ ਢੱਠਾਂ, ਤੇ ਕਹਿੰਦਾ ਮੋਕ ਮਾਰਦਾ ਕਹਿੰਦਾ ਬਾਣੀਆਂ ਨੇ ਛੱਡਿਆ, ਤੇ ਹੁਣ ਐਡੀ ਛੇਤੀ ਮੋਕ ਮਾਰ ਗਿਆ ਤੇ ਹੁਣ ਐਡੀ ਛੇਤੀ ਕਹਿਣ ਲੱਗ ਗਿਆ ਤੇ ਜਿਹੜਾ ਇੰਡੀਅਨ ਪੰਜਾਬ ਹੈ ਉਹ ਤਾਂ ਸਾਡਾ ਵੱਡਾ ਭਰਾ ਹੈ, ਉਹ ਤਾਂ ਸਾਨੂੰ ਗਾਲਾਂ ਕੱਢ ਸਕਦਾ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਤੇ ਵੱਡੇ ਭਰਾ ਹਮੇਸ਼ਾ ਹੀ ਗਾਲਾਂ ਕੱਢਦੇ ਹੁੰਦੇ ਆ। ਤੇ ਜਦੋਂ ਤੂੰ ਉਦੋਂ ਚਵਲਾਂ ਮਾਰਦਾ ਸੀ ਤਾਂ ਉਸ ਵੇਲੇ ਛੋਟਾ ਭਰਾ ਸੀ, ਉਸ ਵੇਲੇ ਭੁੱਲ ਗਿਆ ਤੂੰ ਭਰਾ ਨੂੰ। ਤਾਂ ਜਦੋਂ ਵੀ ਕੋਈ ਗੱਲ ਕਰਨੀ ਹੈ ਜ਼ਿੰਮੇਦਾਰ ਬੰਦਿਆਂ ਨੂੰ ਸਮਝ ਸੋਚ ਕੇ ਗੱਲ ਕਰਨੀ ਚਾਹੀਦੀ ਹੈ। ਅਸੀਂ ਜਿਹੜੇ ਲੋਕ ਹੈਗੇ ਹਾਂ, ਅਸੀਂ ਜ਼ਿੰਮੇਦਾਰ ਨਾਗਰਿਕ ਹਾਂ, ਸਾਨੂੰ ਸ਼ਾਂਤੀ ਵਾਸਤੇ ਅਪੀਲ ਕਰਨੀ ਚਾਹੀਦੀ ਸੀ। ਕੀ ਤੁਸੀਂ ਭਾਰਤੀ ਪੰਜਾਬ ਦੇ ਕਿਸੇ ਕਲਾਕਾਰ ਦੇ ਵੱਲੋਂ ਇਹੋ ਜਿਹੀ ਗੱਲ ਸੁਣੀ? ਸਾਰਿਆਂ ਨੇ ਜਿਹੜੀ ਹੈਗੀ ਸ਼ਾਂਤੀ ਦੀ ਅਪੀਲ ਕੀਤੀ ਹੈ ਕਿ ਦੋਨੇ ਦੇਸ਼ਾਂ ਨੂੰ ਬਹਿ ਕੇ ਮਾਮਲਾ ਸੁਲਝਾ ਲੈਣਾ ਚਾਹੀਦਾ, ਨਾ ਕਿ ਜੰਗ ਕਰਨੀ ਚਾਹੀਦੀ ਹੈ। ਤੇ ਪਰ ਜਿਹੜਾ ਹੈਗਾ ਭਾਂਡਾ ਜਿੱਡਾ ਕੁ ਹੁੰਦਾ ਹੈ ਓਡੀ ਕੁ ਗੱਲ ਕਰਦਾ ਤੇ ਓਡੀ ਕੁ ਚੋਂ ਆਵਾਜ਼ ਨਿਕਲਦੀ ਹੈ। ਤੇ ਇਹ ਇਫਤਖਾਰ ਠਾਕਰ ਨੇ ਨੇ ਜਿਹੜੀਆਂ ਆਪਣੇ ਚਵਲਾਂ ਮਾਰ ਕੇ ਇਹ ਸਾਬਤ ਕਰ ਦਿੱਤਾ ਕਿ ਉਹ ਕਿੱਡਾ ਕੁ ਭਾਂਡਾ ਹੈਗਾ। ਔਰ ਇੱਕ ਗੱਲ ਹੋਰ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਕਿ ਯੁੱਧ ਦੇ ਬਾਰੇ, ਕਿਉਂਕਿ ਦੋਨੇ ਪੰਜਾਬਾਂ ਦਾ ਜਿਹੜਾ ਯੁੱਧ ਸੀ ਦੇ ਨਾਲ ਵਾਹ ਪਿਆ, ਉਹ ਪਹਿਲੀ ਵਾਰੀ ਪਿਆ, ਲਾਹੌਰ ਦਾ ਵੀ ਤੇ ਆਪਣੇ ਇਧਰ ਇੰਡੀਅਨ ਪੰਜਾਬ ਦਾ ਵੀ। ਤੇ ਲੋਕਾਂ ਨੇ ਇਹਨੂੰ ਬੜੇ ਹਲਕੇ ਦੇ ਵਿੱਚ ਲਿਆ। ਜੋ ਮਜੈਲਾਂ ਆਉਂਦੀਆਂ ਸੀ, ਡਰੋਨ ਆਉਂਦੇ ਸੀ, ਉਹਦੇ ਵੀਡੀਓ ਸ਼ੂਟ ਕਰਦੇ ਸੀ। ਤੇ ਇੱਕ ਪਾਕਿਸਤਾਨ ਦੀਆਂ ਬੀਬੀਆਂ ਨੇ, ਕੁੜੀਆਂ ਨੇ, ਉਹ ਉਹ ਕਰਦੀਆਂ ਆਹੋ ਤੇ ਆਹੋ ਆਹੋ ਕਰ ਦਿੰਦਾ, ਜਦੋਂ ਮਜਾਇਲ ਆਉਂਦੀ ਆ ਉਦੋਂ ਆਹੋ ਨਹੀਂ ਨਿਕਲਦੀ ਹੁੰਦੀ। ਤਾਂ ਆਪਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਰੀਲਾਂ ਰੂਲਾਂ ਬਣਾਉਣ ਤੋਂ ਵੀ ਗੁਰੇਜ਼ ਕਰਨਾ ਚਾਹੀਦਾ। ਤੇ ਜਦੋਂ ਵੀ ਕੋਈ ਗੱਲ ਕਰਨੀ ਚਾਹੀਦੀ ਹੈ, ਜੇਕਰ ਆਪਾਂ ਸ਼ਾਂਤੀ ਚਾਹੁੰਦੇ ਹਾਂ ਤਾਂ ਆਪਾਂ ਨੂੰ ਹਰ ਗੱਲ ਉਹ ਕਰਨੀ ਚਾਹੀਦੀ ਹੈ ਜਿਹੜੀ ਆਪਣੇ ਦੋਵੇਂ ਦੇਸ਼ਾਂ ਨੂੰ ਸ਼ਾਂਤੀ ਦੇ ਵੱਲ ਲੈ ਕੇ ਜਾਵੇ, ਅੱਗੇ ਵਧਣ ਦੇ ਵੱਲ ਲੈ ਕੇ ਜਾਵੇ। ਤੇ ਹੁਣ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਦੋਂ ਅਸੀਂ ਪਾਕਿਸਤਾਨ ਦੇ ਵਿੱਚ ਗਏ ਸੀ, ਪਾਕਿਸਤਾਨ ਦੇ ਵਿੱਚ ਗਏ ਸੀ, ਸਾਡਾ ਨਿੱਘਾ ਸਵਾਗਤ ਕੀਤਾ ਗਿਆ ਸੀ, ਗੁਲਾਬ ਦੇ ਫੁੱਲਾਂ ਦੇ ਹਾਰ ਜਿਹੜੇ ਹੈਗੇ ਸਾਡੇ ਗਲ 'ਚ ਪਾਏ ਗਏ ਸੀ ਤੇ ਬੜਾ ਗਰਮਜੋਸ਼ੀ ਦੇ ਨਾਲ ਸਾਡਾ ਸਵਾਗਤ ਕੀਤਾ ਗਿਆ ਸੀ। ਇਸ ਗੱਲ ਦੇ ਲਈ ਮੈਂ ਸ਼ੁਕਰੀਆ ਵੀ ਅਦਾ ਕਰਦਾ ਸਾਰੇ ਸਾਥੀਆਂ ਦਾ। ਪਰ ਮੈਂ ਦੂਜੀ ਗੱਲ ਇਹ ਵੀ ਕਹਿ ਦੇਣੀ ਚਾਹੁੰਦਾ, ਇਹ ਵੀ ਸਾਨੂੰ ਸਪਸ਼ਟ ਕਰਨੀ ਚਾਹੁੰਦਾ ਕਿ ਜਿਹੜੇ ਭਾਰਤ ਤੋਂ ਜਾਂਦੇ ਆ, ਜਿਨ੍ਹਾਂ ਨੂੰ ਭਾਰਤੀ ਪ੍ਰਾਹੁਣੇ ਆ ਜਿਹੜੇ ਪਾਕਿਸਤਾਨ ਘੁੰਮਣ ਜਾਂਦੇ ਆ, ਉਹ ਉੱਥੇ ਖਰਚ ਕਰਕੇ ਹੀ ਆਉਂਦੇ ਆ, ਆਪਦੇ ਖਰਚਿਆਂ ਦੇ ਉੱਤੇ ਹੋਟਲਾਂ 'ਚ ਰਹਿ ਕੇ ਆਉਂਦੇ ਆ। ਤੇ ਅਸੀਂ ਜਿਹੜੇ ਹੈਗੇ ਸਾਰੇ ਦੇਸ਼ਾਂ 'ਚ ਹੀ ਜਾਂਦੇ ਆ, ਇਕੱਲੇ ਪਾਕਿਸਤਾਨ 'ਚ ਨਹੀਂ ਕਿ ਹੋਰ ਵੀ ਕਾਫੀ ਦੇਸ਼ਾਂ ਦੇ ਵਿੱਚ ਗਏ ਆ, ਉੱਥੇ ਵੀ ਅਸੀਂ ਆਪਦੇ ਖਰਚੇ ਦੇ ਉੱਤੇ ਰਹਿ ਕੇ ਆਏ ਹਾਂ, ਆਪਦੇ ਖਰਚੇ ਦੇ ਉੱਤੇ ਘੁੰਮ ਕੇ ਆਏ ਹਾਂ। ਤੇ ਪਾਕਿਸਤਾਨ ਦੇ ਵਿੱਚ ਵੀ ਗਏ ਸੀ ਤਾਂ ਅਸੀਂ ਆਪਦੇ ਖਰਚੇ 'ਤੇ ਰਹਿ ਕੇ ਆਏ ਹਾਂ, ਆਪਦੇ ਖਰਚੇ 'ਤੇ ਘੁੰਮ ਕੇ ਆਏ ਹਾਂ। ਅਸੀਂ ਉੱਥੇ ਪੰਜਾਹ ਸੱਠ ਹਜ਼ਾਰ ਜਿਹੜਾ ਇੰਡੀਅਨ ਰੁਪੀਸ ਆ ਉਹ ਲਾ ਕੇ ਆਏ ਹਾਂ, ਤੁਹਾਡਾ ਤਾਂ ਉਹ ਡੇਢ ਲੱਖ ਰੁਪਇਆ ਬਣ ਜਾਂਦਾ ਇੱਕ ਹਫ਼ਤੇ ਦੇ ਵਿੱਚ। ਤੇ ਜਦੋਂ ਤੁਸੀਂ ਗੱਲਾਂ ਕਰਦੇ ਹੋ, ਉਹ ਮੈਨੂੰ ਹੈਰਾਨੀ ਹੁੰਦੀ ਹੈ ਕਿ ਅਸੀਂ ਤੁਹਾਡੀ ਖਿਦਮਤ ਕੀਤੀ। ਪਹਿਲੀ ਗੱਲ ਤਾਂ ਇਹ ਕਿ ਜਿਹੜੀ ਖਿਦਮਤ ਹੁੰਦੀ ਆ, ਉਹ ਜਤਾਈ ਨਹੀਂ ਜਾਂਦੀ ਕਿ ਅਸੀਂ ਤੁਹਾਡੀ ਖਿਦਮਤ ਕੀਤੀ। ਤਾਂ ਜਦੋਂ ਵੀ ਸਾਡੇ ਘਰੇ ਵੀ ਕੋਈ ਵੀ ਪ੍ਰਾਹੁਣਾ ਆਉਂਦਾ, ਅਸੀਂ ਵੀ ਕਰਦੇ ਹਾਂ। ਕਦੇ ਮੌਕਾ ਮਿਲਿਆ ਤੁਸੀਂ ਵੀ ਆਓ, ਮਾਹੌਲ ਇਸ ਤਰ੍ਹਾਂ ਦਾ ਠੀਕ ਬਣੇ, ਤੁਸੀਂ ਵੀ ਇੱਧਰ ਆਓ, ਤਾਂ ਤੁਸੀਂ ਸਾਡੀ ਖਿਦਮਤ ਜਿਹੜੀ ਹੈਗੀ ਉਹ ਵੀ ਤੁਸੀਂ ਦੇਖੋਗੇ ਕਿ ਸਾਡੀ ਖਿਦਮਤ ਕਿੱਦਾਂ ਦੀ ਹੈਗੀ ਆ। ਔਰ ਇੱਕ ਗੱਲ ਹੋਰ ਆ ਕਿ ਜਦੋਂ ਵੀ ਕੋਈ ਸਾਡੇ ਪੰਜਾਬ ਦੇ ਵਿੱਚ ਈਵੈਂਟ ਹੋਇਆ, ਤੁਸੀਂ ਆਏ, ਤਾਂ ਅਸੀਂ ਤੁਹਾਨੂੰ ਆਪਣੇ ਖਰਚ ਦੇ ਉੱਤੇ ਰੱਖਾਂਗੇ, ਤੁਹਾਡਾ ਇੱਕ ਰੁਪਈਆ ਜਿਹੜਾ ਹੈਗਾ ਇੱਥੇ ਨਹੀਂ ਲੱਗਣ ਦੇਵਾਂਗੇ। ਤੇ ਨਾਲੇ ਤੁਹਾਨੂੰ ਇਹ ਨਹੀਂ ਅਸੀਂ ਜਤਾਉਂਦੇ ਕਿ ਤੁਸੀਂ ਜਿਹੜਾ ਹੈਗਾ ਕਿ ਵੀ ਅਸੀਂ ਤੁਹਾਡੀ ਖਿਦਮਤ ਕੀਤੀ ਹੈਗੀ ਆ। ਔਰ ਗੱਲ ਕਰਦੇ ਸੀ ਆਪਾਂ ਮੀਡੀਆ ਦੀ। ਮੀਡੀਆ ਦੀ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਕਿ ਭਾਰਤੀ ਮੀਡੀਆ ਤੇ ਪਾਕਿਸਤਾਨ ਦੇ ਮੀਡੀਆ ਨੇ ਤਾਂ ਜਮਾਂ ਕਸਰਾਂ ਕੱਢ ਦਿੱਤੀਆਂ। ਪਾਕਿਸਤਾਨ ਵਾਲੇ ਕਹਿੰਦੇ ਸੀ ਕਿ ਇੰਡੀਆ ਦਾ ਇੰਡੀਆ ਦਾ ਫਲਾਨਾ ਸ਼ਹਿਰ ਤਬਾਹ ਕਰਤਾ, ਫਲਾਨਾ ਸ਼ਹਿਰ ਤਬਾਹ ਕਰਤਾ, ਤੇ ਜਦੋਂ ਕਿ ਹਕੀਕਤ ਕੋਹਾਂ ਦੂਰ ਸੀ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਆਪਣੇ ਇੰਡੀਅਨ ਮੀਡੀਆ ਨੇ ਵੀ ਬਹੁਤ ਗੰਦ ਪਾਇਆ, ਇਹ ਕਰਤਾ, ਉਹ ਕਰਤਾ, ਤੇ ਅੱਧਾ ਪੰਜਾਬ, ਅੱਧਾ ਜਿਹੜਾ ਪਾਕਿਸਤਾਨ ਆ, ਉਹ 'ਤੇ ਕਬਜ਼ਾ ਕਰ ਲਿਆ। ਤੇ ਰਾਤ ਨੂੰ ਤਕਰੀਬਨ ਨੌ ਕੁ ਵਜੇ ਮੈਂ ਇਹ ਸੁਣਿਆ ਸੀਗਾ ਕਿ ਭਾਰਤੀ ਮੀਡੀਆ ਦੇ ਕੋਲੋਂ ਕਿ ਭਾਰਤੀ ਫੌਜ ਨੇ ਅੱਧੇ ਪਾਕਿਸਤਾਨ 'ਤੇ ਕਬਜ਼ਾ ਕਰ ਲਿਆ। ਉਹ ਤਾਂ ਰੱਬ ਦਾ ਸ਼ੁਕਰ ਕਿ ਮੈਂ ਉਹ ਚੈਨਲ ਬੰਦ ਕਰਤਾ, ਤੇ ਨਹੀਂ ਤਾਂ ਮੈਨੂੰ ਲੱਗਦਾ ਰਾਤ ਨੂੰ ਗਿਆਰਾਂ ਵਜੇ ਤੱਕ ਉਹ ਸਾਰੇ ਪਾਕ ਸਾਰੇ ਪਾਕਿਸਤਾਨ 'ਤੇ ਕਬਜ਼ਾ ਕਰਕੇ ਅੱਗੇ ਅਫਗਾਨਿਸਤਾਨ ਵੱਲ ਵਧ ਜਾਣੇ ਸੀ। ਤੇ ਯਾਰ ਮਾੜੀ ਮੋਟੀ ਸੈਂਸ ਹੋਣੀ ਚਾਹੀਦੀ, ਕੀ ਗੱਲ ਕਰਦੇ ਹੋ ਤੁਸੀਂ? ਚਲੋ ਜੇ ਹੁਣ ਤੁਹਾਡੀ ਮੰਨ ਲਓ ਕਿ ਭਾਰਤੀ ਫੌਜ ਨੇ ਉੱਥੇ ਕਬਜ਼ਾ ਕਰ ਲਿਆ, ਤਾਂ ਖੋਲ੍ਹੋ ਫਿਰ ਦਫ਼ਤਰ ਲੁਧਿਆ ਲਾਹੌਰ 'ਚ ਜਾ ਕੇ ਜਾਓ, ਫਿਰ ਗੁਜਰਾਂਵਾਲੇ ਖੋਲ੍ਹੋ ਆਪਦੇ ਦਫ਼ਤਰ, ਉੱਥੇ ਕਿਉਂ ਨਹੀਂ ਖੋਲ੍ਹਦੇ? ਹੁਣ ਜਦੋਂ ਕਬਜ਼ਾ ਹੋ ਕਰ ਹੀ ਲਿਆ ਇੰਡੀਆ ਨੇ, ਤਾਂ ਜਾਓ ਤੁਸੀਂ ਲਾਹੌਰ ਦੇ ਵਿੱਚ ਖੋਲ੍ਹੋ, ਕਸੂਰ ਦੇ ਵਿੱਚ ਦਫ਼ਤਰ। ਐਵੇਂ ਤੁਸੀਂ ਬੈਠੇ ਚਵਲਾਂ ਮਾਰੀ ਜਾਂਦੇ ਹੋ ਉੱਥੇ। ਔਰ ਇੱਕ ਗੱਲ ਜਿਹੜੀ ਇਹ ਹੈਗੀ ਆ, ਮੈਂ ਉਹ ਵੀ ਕਰਨੀ ਚਾਹੁੰਦਾ ਕਿ ਸਾਡੇ ਜਿਹੜੇ ਪੰਜਾਬ ਦੇ ਸੀ ਐਮ ਹੈ ਭਗਵੰਤ ਸਿੰਘ ਮਾਨ, ਉਹਨਾਂ ਦੇ ਵੱਲੋਂ ਇੱਕ ਪ੍ਰੋਗਰਾਮ ਦੇ ਦੌਰਾਨ ਜੌਲੀ ਮੂਡ ਦੇ ਵਿੱਚ ਇਹ ਕਿਹਾ ਗਿਆ ਕਿ ਲਾਹੌਰ ਦੇ ਬਾਰੇ ਕਿ ਜਿਹੜਾ ਲਾਹੌਰ ਭੁੱਖੇ ਨੰਗਿਆਂ ਦਾ ਸ਼ਹਿਰ ਹੈ, ਤੇ ਉਹ ਤਾਂ ਜਿਹੜਾ ਹੈਗਾ ਜੇ ਆਪਾਂ ਕਬਜ਼ਾ ਕਰ ਵੀ ਲਿਆ ਤਾਂ ਦੋ ਚਾਰ ਦਿਨਾਂ ਬਾਅਦ ਵਾਪਸ ਮੋੜਨਾ ਪਊਗਾ। ਤਾਂ ਮੈਂ ਇਸ ਗੱਲ 'ਤੇ ਜਿਹੜਾ ਹੈਗਾ ਸਾਡੇ ਜਿਹੜੇ ਸੀ ਐਮ ਨੇ ਉਹ ਉਹਨਾਂ ਦੀ ਗੱਲ ਦੇ ਨਾਲ ਵੀ ਸਹਿਮਤ ਨਹੀਂ। ਲਾਹੌਰ ਜਿਹੜਾ ਸ਼ਹਿਰ ਆ, ਮੈਂ ਘੁੰਮਿਆ, ਅਤੇ ਜਿਵੇਂ ਕਹਾਵਤ ਵੀ ਕਹਿੰਦੇ ਆ ਕਿ ਜਿਹੜਾ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ। ਅਤੇ ਲਾਹੌਰ ਵਰਗਾ ਸ਼ਹਿਰ ਕਦੇ ਕਦੇ ਜ਼ਿੰਦਗੀ 'ਚ ਦੇਖਣ ਨੂੰ ਮਿਲਦਾ। ਮੈਂ ਹੁਣ ਤੱਕ ਜਿੰਨਾ ਕੁ ਘੁੰਮਿਆ, ਲਾਹੌਰ ਵਰਗਾ ਸ਼ਹਿਰ ਅਤੇ ਲਾਹੌਰ ਵਰਗੀ ਅਪਣੱਤ ਮੈਂ ਜਿਹੜਾ ਹੈਗਾ ਉਹ ਕਿਤੋਂ ਨਹੀਂ ਦੇਖੀ ਹੈਗੀ ਆ। ਅਤੇ ਖਾਸ ਕਰ ਸਾਡੇ ਜਿਹੜੇ ਸਿੱਖਾਂ ਨੂੰ ਤਾਂ ਇਹ ਗੱਲ ਬਿਲਕੁਲ ਹੀ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਰਾ ਜਿਹੜਾ ਲਾਹੌਰ ਹੈ ਉਹ ਆਪਣੇ ਸਿੱਖ ਇਤਿਹਾਸ ਦੇ ਨਾਲ ਭਰਿਆ ਪਿਆ। ਲਾਹੌਰ ਦੇ ਵਿੱਚ ਕੀ ਨਹੀਂ ਹੈਗਾ ਆਪਣਾ? ਲਾਹੌਰ ਦੇ ਵਿੱਚ ਉਹ ਕੁਰਸੀ ਹੈ, ਲਾਹੌਰ ਦੇ ਵਿੱਚ ਉਹ ਕਿਲ੍ਹਾ ਹੈ ਜਿੱਥੋਂ ਸਿੱਖ ਰਾਜ ਚੱਲਿਆ, ਮਹਾਰਾਜਾ ਰਣਜੀਤ ਸ- ਰਣਜੀਤ ਸਿੰਘ ਦਾ ਰਾਜ ਇੱਥੋਂ ਚੱਲਿਆ। ਤੇ ਲਾਹੌਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਦੇ ਵਿੱਚ ਜਿਹੜਾ ਅਜਾਇਬ ਘਰ ਹੈ, ਜੇਕਰ ਸੀ ਐਮ ਸਾਹਿਬ ਨੇ ਦੇਖਿਆ ਹੁੰਦਾ ਤਾਂ ਉਹ ਇਹ ਗੱਲ ਬਿਲਕੁਲ ਨਾ ਕਰਦੇ। ਲਾਹੌਰ ਦੇ ਵਿੱਚ ਉਹ ਗੁਰਦੁਆਰਾ ਸਾਹਿਬ, ਡੇਰਾ ਸਾਹਿਬ ਅ, ਮੌਜੂਦ ਹੈ ਜਿੱਥੇ ਸਾਡੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ, ਜਿੱਥੇ ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ। ਉਹ ਬਾਬਾ ਫਰੀਦ ਦੀ ਧਰਤੀ ਹੈ, ਉਹ ਅ, ਜਿਹੜਾ ਹੈਗਾ ਅ, ਵਾਰਿਸ ਸ਼ਾਹ ਦੀ ਧਰਤੀ ਹੈ ਤੇ ਉਹ ਗੁਰੂ ਨਾਨਕ ਦੇਵ ਦੀ ਧਰਤੀ ਹੈ ਤੇ ਗਾਹਾਂ ਅੱਗੇ ਨਨਕਾਣਾ ਸਾਹਿਬ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ। ਤਾਂ ਇਸ ਕਰਕੇ ਇੱਕ ਜ਼ਿੰਮੇਦਾਰ ਅ, ਕ- ਅਹੁਦੇ ਤੇ ਉੱਤੇ ਹੋ- ਅ, ਹੋਣ ਕ- ਹੋਣ ਵਾਲੇ ਜਿਹੜੇ ਹੈਗੇ ਨੇ ਅ, ਸਾਡੇ ਸੀਐਮ ਸਾਹਿਬ, ਉਹਨਾਂ ਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ ਸੀ। ਔਰ ਅ, ਇੱਕ ਗੱਲ ਹੋਰ ਕਿ ਅ, ਸਾਡੇ ਉੱਥੇ ਬੜੇ ਵਧੀਆ ਮਿੱਤਰ ਨੇ ਪਾਕਿਸਤਾਨ ਦੇ ਵਿੱਚ, ਅ, ਨਾਸਰ ਢਿੱਲੋਂ ਹੋਰੀ, ਤੇ ਬੜਾ ਉਹਨਾਂ ਨੇ ਵਧੀਆ ਕੰਮ ਕੀਤਾ, ਰੀਯੂਨੀਅਨ ਕਰਾਉਣ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ। ਜਿਹੜੇ ਪਰਿਵਾਰ ਉੱਨੀ ਸੌ ਸੰਤਾਲੀ ਦੇ ਵਿੱਚ ਵਿਛੜ ਗਏ ਸੀ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਮਿਲਾਇਆ ਹੈਗਾ। ਤਾਂ ਮੈਂ ਇਸ ਗੱਲੋਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਔਰ ਉਹਨਾਂ ਦੀ ਤਾਰੀਫ ਵੀ ਕਰਨੀ ਚਾਹੁੰਦਾ ਕਿ ਉਹਨਾਂ ਨੇ ਜਿਹੜਾ ਹੈਗਾ ਜਦੋਂ ਵੀ ਗੱਲ ਕੀਤੀ ਤਾਂ ਦੋਨਾਂ ਦੇਸ਼ਾਂ ਦੀ ਜਾਂ ਦੋਨਾਂ ਪੰਜਾਬਾਂ ਦੀ ਗੱਲ ਕੀਤੀ ਤੇ ਉਹਨਾਂ ਨੂੰ ਅ, ਸ਼ਾਂਤੀ ਅ, ਵਰਤਾਉਣ ਦੀ ਅਪੀਲ ਕੀਤੀ, ਕਿ ਉਹਨਾਂ ਨੂੰ ਯੁੱਧ ਰੋਕਣ ਦੀ ਅਪੀਲ ਕੀਤੀ ਕਿ ਸਾਨੂੰ ਯੁੱਧ ਨਹੀਂ ਚਾਹੀਦਾ, ਸਾਨੂੰ ਸ਼ਾਂਤੀ ਚਾਹੀਦੀ ਹੈ, ਪੀਸ ਚਾਹੀਦਾ। ਤਾਂ ਇਸ ਕਰਕੇ ਮੈਂ ਆਪਣੇ ਵੱਲੋਂ, ਕਿਉਂਕਿ ਮੈਂ ਉਹਨਾਂ ਨੂੰ ਨਿੱਜੀ ਤੌਰ ਤੇ ਮਿਲਿਆ ਹੋਇਆ ਅ- ਆਪਣੇ ਪਾਕਿਸਤਾਨ ਦੇ ਦੇ ਟੂਰ ਦੇ ਦੌਰਾਨ, ਮੈਂ ਉਹਨਾਂ ਦਾ ਸ਼ੁਕਰੀਆ ਵੀ ਅਦਾ ਕਰਦਾ ਤੇ ਅ, ਉਹਨਾਂ ਸਾਥੀਆਂ ਨੂੰ ਵੀ ਮੈਂ ਅ, ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਅ, ਜਦੋਂ ਇੰਡੀਅਨ ਟੂਰਿਸਟ ਉੱਥੇ ਆਉਂਦੇ ਹੈਗੇ ਆ, ਉਹਨਾਂ ਨਾਲ ਜਿਹੜੇ ਪਿਆਰ ਨਾਲ ਸਲੀਕੇ ਨਾਲ ਮਿਲਦੇ ਹੈਗੇ ਆ, ਤਾਂ ਅ, ਅ, ਮੈਂ ਅ, ਪੰਜਾਬੀ ਹੋਣ ਦੇ ਨਾਤੇ, ਇੰਡੀਅਨ ਪੰਜਾਬੀ ਹੋਣ ਦੇ ਨਾਤੇ ਉਹਨਾਂ ਦਾ ਧੰਨਵਾਦ ਵੀ ਕਰਦਾ, ਪਰ ਨਾਲ ਨਾਲ ਇਹ ਵੀ ਬੇਨਤੀ ਕਰਦਾ ਕਿ ਜਿਹੜੀ ਖਿਦਮਤ ਕ- ਕਰਦੇ ਹੋ ਉਹਨੂੰ ਪਲੀਜ਼ ਜਤਾਇਆ ਨਾ ਕਰੋ ਜਾਂ ਨਾ ਕਰਿਆ ਕਰੋ। ਤੇ ਅ, ਅ, ਸਾਰੇ ਜਿਹੜਾ ਵੀ ਕਿਤੇ ਬਾਹਰ ਘੁੰਮਣ ਫਿਰਨ ਜਾਂਦਾ ਹੈ, ਉਹ ਇੰਨੀ ਕੁ ਹੈਸੀਅਤ ਉਹ ਰੱਖਦਾ ਹੁੰਦਾ ਕਿ ਉਹ ਆਪਦਾ ਖਰਚਾ ਆਪ ਉਠਾ ਲਵੇ। ਤੇ ਜਦੋਂ ਵੀ ਵੈਸੇ ਵੀ ਪਾਕਿਸਤਾਨ ਜਦੋਂ ਵੀਜ਼ਾ ਦਿੰਦਾ ਹੈ ਤਾਂ ਉਹ ਤੁਹਾਡਾ ਅ, ਖਾਤੇ ਦੀ ਜਿਹੜੀ ਹੈਗੀ ਅਕਾਊਂਟ ਸਟੇਟਮੈਂਟ ਲੈਂਦਾ ਹੈ ਕਿ ਤੁਹਾਡੇ ਖਾਤੇ 'ਚ ਪੈਸੇ ਹੈਗੇ ਆ, ਤੁਸੀਂ ਜਦੋਂ ਘੁੰਮਣ ਚੱਲੇ ਹੋ ਕੀ ਤੁਸੀਂ ਅ, ਜੇਬ 'ਚ ਤੁਹਾਡੇ ਕੁਛ ਹੈਗਾ। ਤਾਂ ਇਸ ਕਰਕੇ ਜਿਹੜਾ ਵੀ ਟੂਰਿਸਟ ਜਾਂਦਾ ਹੈ ਉਹ ਆਪਦੇ ਖਰਚੇ ਦਾ ਆਪ ਜ਼ਿੰਮੇਦਾਰ ਹੁੰਦਾ। ਤੇ ਆ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਜ਼ਿੰਮੇਦਾਰੀ ਵਾਲਾ ਅ, ਅ, ਗੱਲ ਕਰਨੀ ਚਾਹੀਦੀ ਹੈ, ਜ਼ਿੰਮੇਦਾਰ ਨਾਗਰਿਕ ਬਣੋ। ਤੇ ਤੁਸੀਂ ਆਪਦੇ ਦੇਸ਼ ਦੇ ਪ੍ਰਤੀ ਵਫਾਦਾਰ ਹੋ ਤਾਂ ਅਸੀਂ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰ ਹੈਗੇ ਹਾਂ। ਅਸੀਂ ਜਿਹੜੇ ਹੈਗੇ ਆ ਅ, ਇੰਡੀਅਨ ਹੈਗੇ ਹਾਂ, ਅਸੀਂ ਭਾਰਤੀ ਪੰਜਾਬ ਦੇ ਹੈਗੇ ਹਾਂ। ਸਭ ਤੋਂ ਪਹਿਲਾਂ ਇੰਡੀਅਨ, ਦੂਜੇ ਨੰਬਰ ਤੇ ਅਸੀਂ ਪੰਜਾਬੀ ਹੈਗੇ ਹਾਂ, ਭਾਰਤੀ ਪੰਜਾਬੀ। ਤੇ ਅ, ਸਾਡੇ ਖੂਨ ਦੇ ਵਿੱਚ ਸਾਡੇ ਅ, ਗੁਰੂਆਂ ਪੀਰਾਂ ਦਾ ਦਾ ਜਿਹੜਾ ਅ, ਆਸ਼ੀਰਵਾਦ ਹੈ ਉਹ ਹੈ ਤੇ ਸਾਡੇ ਰਗ ਰਗ ਦੇ ਵਿੱਚ ਦੌੜਦਾ। ਅਸੀਂ ਅ, ਅ, ਗੁਰੂ ਗੋਬਿੰਦ ਸਿੰਘ ਦੀ ਅੰਸ਼ ਦੇ ਵਿੱਚੋਂ ਆ ਤੇ ਅਸੀਂ ਸ਼ਾਂਤੀ ਵੀ ਚਾਹੁੰਦੇ ਆ, ਤੇ ਪਰ ਜਦੋਂ ਅ, ਕੋਈ ਸਾਡੇ ਦੇ ਉੱਤੇ ਵਾਰ ਕਰੇ ਤਾਂ ਸਾਨੂੰ ਮੁਕਾਬਲਾ ਕਿਵੇਂ ਕਰਨਾ, ਸਾਨੂੰ ਉਹ ਵੀ ਕਰਨਾ ਆਉਂਦਾ ਹੈ। ਤਾਂ ਸਾਰੇ ਦੋਸਤਾਂ ਨੂੰ ਇੱਕ ਵਾਰ ਫਿਰ ਅਪੀਲ ਕਿ ਆਪਾਂ ਸਾਰੇ ਮਿਲ ਕੇ ਸ਼ਾਂਤੀ ਅ, ਦੀ ਅਪੀਲ ਕਰੀਏ ਤੇ ਸ਼ਾਂਤੀ ਨੂੰ ਸਥਾਪਿਤ ਕਰਨ ਦੇ ਲਈ ਗੱਲ ਕਰੀਏ। ਦੋਨੇ ਦੇਸ਼ਾਂ ਦੇ ਜੇਕਰ ਸੰਬੰਧ ਸੁਧਰਨਗੇ ਤਾਂ ਆਪਾਂ ਇੱਕ ਦੂਜੇ ਦੇ ਦੇਸ਼ ਵਿੱਚ ਜਾ ਸਕਦੇ ਹਾਂ। ਜੇ ਯੂਰਪ ਵਰਗੇ ਕੰਟਰੀ, ਕੈਨੇਡਾ, ਅਮਰੀਕਾ ਵਰਗੇ ਕੰਟਰੀ ਬਿਨਾਂ ਇਸ ਤਰ੍ਹਾਂ ਦੇ ਖਿੱਚ ਖਿਚਾਅ ਵਾਲੇ, ਬਿਨਾਂ ਤਣਾਅਪੂਰਨ ਮਾਹੌਲ ਵਾਲੇ ਬਾਰਡਰ ਰੱਖ ਸਕਦੇ ਹੈ, ਤਾਂ ਅਸੀਂ ਕਿਉਂ ਨਹੀਂ? ਤੇ ਇਸ ਤਰ੍ਹਾਂ ਦਾ ਮਾਹੌਲ ਬਣੇ ਕਿ ਅਸੀਂ ਵੀ ਜਿਹੜਾ ਹੈਗਾ ਇੱਥੋਂ ਚੱਲੀਏ ਤਾਂ ਲਾਹੌਰ ਪਹੁੰਚੀਏ ਤੇ ਤੁਸੀਂ ਲਾਹੌਰ ਤੋਂ ਚੱਲੋ ਇੱਥੇ ਬਠਿੰਡੇ ਆਓ ਤੇ ਅ, ਘੁੰਮ ਫਿਰ ਕੇ ਵਾਪਸ ਜਾਓ। ਤਾਂ ਇਸ ਤਰ੍ਹਾਂ ਦੀ ਸਾਰਿਆਂ ਨੂੰ ਅਪੀਲ ਅ, ਮੈਂ ਕਰਦਾ ਕਿ ਸਾਰੇ ਸ਼ਾਂਤੀ ਵਰਤਾਉਣ ਦੀ ਅਪੀਲ ਕਰੀਏ। ਅ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।